ਗੁਰੂ ਸਾਹਿਬ ਨੇ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਆਵਾਜ਼ ਮਾਰੀ ਸੀ ਔਰ ਬਹੁਤ ਧਾਨ ਦੇ ਵਿੱਚ ਜਿਹੜੇ ਸਿੱਖ ਉਦੋਂ ਉੱਠੇ ਸੀਗੇ ਸਿਰ ਦੇਣ ਦੇ ਲਈ। ਅੱਜ ਲੋੜ ਹੈ ਕਿ ਸਮੇਂ ਦੀ ਮੰਗ ਹੈ, ਅੱਜ ਵੀ ਉਦਾਂ ਦੇ ਲੋਕ ਹੈਗੇ ਆ ਜਾਂ ਅਲੋਪ ਹੋ ਗਏ ਆ?
ਨਾ ਬਾਬਾ ਜੀ, ਬਿਲਕੁਲ ਹੈਗੇ ਆ। ਅਸੀਂ ਕੁਝ ਕੁ ਦੱਸ ਨਹੀਂ ਸਕਦੇ, ਐਗਜ਼ਾਮਪਲ ਹੈ ਨਾ, ਮੈਨੂੰ ਜੇਲ੍ਹ 'ਚ ਮੁੰਡੇ ਮਿਲੇ ਸੀਗੇ ਹੁਣੇ, ਉਹ ਅੱਜ ਵੀ ਉਹਨੇ ਰਾਹਾਂ ਦੇ ਉੱਤੇ ਨੇ। ਚਲੋ ਸਾਡਾ ਤਾਂ ਜਦੋਂ ਅਸੀਂ ਜੇਲ੍ਹਾਂ 'ਚ ਜਾਂਦੇ ਆ, ਸਾਡਾ ਤਾਂ ਪਤਾ ਸਾਡੇ ਪਿੱਛੇ ਆਵਾਜ਼ ਵੀ ਉੱਠ ਜਾਂਦੀ ਹੈ ਨਾ। ਜਿਵੇਂ ਸਾਨੂੰ ਬਾਈ ਮਿਲੇ ਵੀ ਬਾਈ ਸਾਡੇ ਵਾ- ਸਾਡੇ ਵਾਸਤੇ ਵਕੀਲ ਦੀ ਵੀ ਲੋੜ ਹੈਗੀ ਹੈ ਨਾ, ਅੰਦਰ ਮਿਲੇ। ਜਦੋਂ ਅਸੀਂ ਉਹਨਾਂ ਦਾ ਜਜ਼ਬਾ ਦੇਖਦੇ ਆ ਨਾ ਵੀ ਭਾਈ ਅੱਜ ਵੀ ਜੈ ਸਿਰ ਮੰਗਦੇ ਨੇ ਨਾ, ਗੁਰੂ ਦੀ ਬਾਣੀ ਸਿਰ ਮੰਗਦੀ ਆ, panth ਸਿਰ ਮੰਗਦਾ ਆ, ਤੇ ਅੱਜ ਵੀ ਲੋਕ ਬਾਈ ਉਹਨੇ ਰਾਹਾਂ ਤੇ ਖੜੇ ਨੇ, ਹਨਾ।
ਗੁਰੂ ਦੀ ਬਾਣੀ ਤਾਂ ਇਹ ਵੀ ਕਹਿੰਦੀ ਆ ਆਪਣਾ ਧਰਮ ਦੇ ਵਿੱਚ ਪਰਪੱਕ ਹੋਵੋ। ਅੱਜ ਤਿੰਨ ਤਿੰਨ ਸਟੇਜਾਂ ਜਿਹੜੀਆਂ ਇੱਥੇ ਹੀ ਲੱਗੀਆਂ ਹੋਈਆਂ ਨੇ, ਲੱਗਦਾ ਨਹੀਂ ਕਿ ਇੱਕ ਸਟੇਜ ਹੋਣੀ ਚਾਹੀਦੀ ਸੀਗੀ? ਵੰਡੀਆਂ ਪਾਉਣ ਦਾ ਕੰਮ ਸੈਂਟਰ ਦਾ ਹੈਗਾ ਤੇ ਤੁਸੀਂ ਤੁਹਾਨੂੰ ਲੱਗਦਾ ਕਿ ਤੁਸੀਂ ਵੀ ਉਸੇ ਵੰਡੀ ਦਾ ਹੀ ਸ਼ਿਕਾਰ ਹੋ ਰਹੇ ਹੋ? ਤੁਹਾਨੂੰ ਕਿਉਂ ਲੱਗਦਾ ਵੀ panth ਨੂੰ ਬਚਾਉਣਾ ਚਾਹੀਦਾ?
ਚਾਹੀਦਾ ਸੀ।
panth ਦਾ ਬਚਿਆ ਹੋਇਆ, ਉਧਰੋਂ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਅਸੀਂ panth ਨੂੰ ਬਚਾਉਣਾ।
ਜੇ ਉਹ panth ਨੂੰ ਬਚਾਉਂਦੇ ਨਾ ਤਾਂ ਅੱਜ ਆਹ ਹਾਲਾਤ ਨਹੀਂ ਹੋਣੇ ਸੀਗੇ ਮੁੰਡਿਆਂ ਦੇ ਸਾਡੇ ਦੇ, ਜਿਹੜੇ ਅੱਜ ਪ੍ਰਵਾਸ ਚੱਲਿਆ ਹੋਇਆ ਨਾ ਬਾਹਰ ਨੂੰ। ਆਹ ਗੁਲਾਮੀ, ਅਸੀਂ ਕਿਸੇ ਦੀ ਗੁਲਾਮੀ, ਅਸੀਂ ਉਹ ਰਾਜ ਮਾਣ ਕੇ ਆਏ ਮਹਾਰਾਜਾ ਰਣਜੀਤ ਸਿੰਘ ਦਾ ਵੀ ਸਾਡੇ ਗੋਰੇ ਆ ਕੇ ਇੱਥੇ ਨੌਕਰੀਆਂ ਕਰਦੇ ਹੁੰਦੇ, ਅੱਜ ਅਸੀਂ ਉਹਨਾਂ ਦੀ ਨੌਕਰੀਆਂ ਕਰਨ ਜਾ ਰਹੇ ਨੇ। ਜਿਹੜੇ ਅੱਜ ਕਹਿੰਦੇ ਨੇ ਅਸੀਂ panth ਸਾਂਭਿਆ ਹੋਇਆ, ਉਹ ਕਰਨ ਨੂੰ ਕੁਝ ਵੀ ਕਰ ਸਕਦੇ ਸੀਗੇ। ਜਿਹੜੇ ਸੁਖਬੀਰ ਬਾਦਲ ਉਹਨੇ ਕਹਿੰਦੇ ਨੇ ਵੀ ਅਸੀਂ ਖੇਤੀ ਵਾਸਤੇ ਕੀਤਾ, ਵੀ ਖੇਤੀ ਵਾਸਤੇ ਕਰਨਾ ਸੀ ਤਾਂ ਐਮਐਸਪੀ ਵਾਲਾ ਕਰਦੇ, ਹੋਰ ਸਟੇਟਾਂ ਨੇ ਵੀ ਤਾਂ ਕਰਿਆ ਹੋਇਆ, ਉਹ ਵੀ ਤਾਂ ਬੋਨਸ ਦੇ ਰੂਪ ਦੇ ਅੰਦਰ ਦਿੰਦੇ ਨੇ। ਠੀਕ ਹੈ, ਬਹੁਤ ਸਿਸਟਮ ਹੈ। ਤੁਸੀਂ ਕਰਦੇ ਆਪਣਾ ਪੰਜਾਬ ਦੇ ਅੰਦਰ ਪੈਂਤੀ ਸੌ ਰੁਪਏ ਥੋੜੀ ਰਾਜ ਸਰਕਾਰਾਂ ਦਿੰਦੀ, ਥੋੜੀ ਪੱਚੀ ਸੌ ਜਾਂ ਉੱਤੋਂ ਦਿੰਦੇ ਨੇ, ਹਜ਼ਾਰ ਤੁਸੀਂ ਦਿੰਦੇ ਹਨ। ਅੱਜ ਕਿਸਾਨ ਕਿੱਥੇ ਹੋਣਾ ਸੀਗਾ, ਪੰਜਾਬ ਕਿੱਥੇ ਹੋਣਾ ਸੀਗਾ, ਇਹਨਾਂ ਕੋਲ ਬਦਲ ਵੀ ਹੋਣਾ ਸੀਗਾ, ਇਹਨਾਂ ਕੋਲ ਕੋਲਡ ਸਟੋਰ ਵੀ ਨੇ, ਫੂਡ ਪ੍ਰੋਸੈਸਿੰਗ ਯੂਨਿਟ ਕਿੱਥੇ ਨੇ ਇੱਥੇ?
ਤਖਤ ਸ੍ਰੀ ਦਮਦਮਾ ਸਾਹਿਬ ਮੌਜੂਦ ਆ ਔਰ ਪੰਥਕ ਕਾਨਫਰੰਸ ਰੱਖੀ ਗਈ ਹੈ ਔਰ navdeep jalbera ਸਾਡੇ ਨਾਲ ਨੇ, ਗੱਲਬਾਤ ਕਰਦੇ ਆ ਕਿੰਨਾ ਮੁੱਦਿਆਂ ਨੂੰ ਲੈ ਕੇ ਜਿਹੜਾ ਇਹ ਕਾਨਫਰੰਸ ਰੱਖੀ ਗਈ ਹੈ ਔਰ ਕੀ ਜਿਹੜੀ ਇੱਥੋਂ ਜਿਹੜੇ ਉਹ ਟੀਚੇ ਮਿਥੇ ਗਏ, ਆਪਾਂ ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਵਿਸਾਖੀ ਦੀਆਂ ਤੇ ਖਾਲਸਾ ਸਾਹਿਬ ਸਾਜਨ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ
ਜੀ। ਬਾਈ ਜਿਵੇਂ ਗੁਰੂ ਸਾਹਿਬ ਦਾ ਸਿਧਾਂਤ ਸੀਗਾ, ਜਿਵੇਂ ਗੁਰੂ ਸਾਹਿਬ ਨੇ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਆਵਾਜ਼ ਮਾਰੀ ਸੀ ਔਰ ਬਹੁਤ ਧਾਨ ਦੇ ਵਿੱਚ ਜਿਹੜੇ ਸਿੱਖ ਉਦੋਂ ਉੱਠੇ ਸੀਗੇ ਸਿਰ ਦੇਣ ਦੇ ਲਈ। ਅੱਜ ਲੋੜ ਹੈ ਕਿ ਸਮੇਂ ਦੀ ਮੰਗ ਹੈ, ਅੱਜ ਵੀ ਉਦਾਂ ਦੇ ਲੋਕ ਹੈਗੇ ਆ ਜਾਂ ਅਲੋਪ ਹੋ ਗਏ ਆ?
ਨਾ ਬਾਬਾ ਜੀ, ਬਿਲਕੁਲ ਹੈਗੇ ਆ। ਅਸੀਂ ਕੁਝ ਕੁ ਦੱਸ ਨਹੀਂ ਸਕਦੇ, ਐਗਜ਼ਾਮਪਲ ਹੈ ਨਾ, ਮੈਨੂੰ ਜੇਲ੍ਹ 'ਚ ਮੁੰਡੇ ਮਿਲੇ ਸੀਗੇ ਹੁਣੇ, ਉਹ ਅੱਜ ਵੀ ਉਹਨੇ ਰਾਹਾਂ ਦੇ ਉੱਤੇ ਨੇ, panth ਨੂੰ ਸਮਰਪਿਤ ਨੇ, ਹਨਾ, ਜੇਲ੍ਹਾਂ ਕੱਟ ਰਹੇ ਨੇ, ਜਿਹਨਾਂ ਦਾ ਪਤਾ ਵੀ ਨਹੀਂ ਕਿਸੇ ਨੂੰ ਹੈਗਾ, ਹਨਾ। ਚਲੋ ਸਾਡਾ ਤਾਂ ਜਦੋਂ ਅਸੀਂ ਜੇਲ੍ਹਾਂ 'ਚ ਜਾਂਦੇ ਆ, ਸਾਡਾ ਤਾਂ ਪਤਾ ਸਾਡੇ ਪਿੱਛੇ ਆਵਾਜ਼ ਵੀ ਉੱਠ ਜਾਂਦੀ ਹੈ, ਹਨਾ। ਜਿਵੇਂ ਸਾਨੂੰ ਬਾਈ ਮਿਲੇ ਵੀ ਬਾਈ ਸਾਡੇ ਵਾ- ਸਾਡੇ ਵਾਸਤੇ ਵਕੀਲ ਦੀ ਵੀ ਲੋੜ ਹੈਗੀ ਹੈ, ਹਨਾ, ਅੰਦਰ ਮਿਲੇ। ਜਦੋਂ ਅਸੀਂ ਉਹਨਾਂ ਦਾ ਜਜ਼ਬਾ ਦੇਖਦੇ ਆ ਨਾ ਵੀ ਭਾਈ ਅੱਜ ਵੀ ਜੈ ਸਿਰ ਮੰਗਦੇ ਨੇ ਨਾ, ਗੁਰੂ ਦੀ ਬਾਣੀ ਸਿਰ ਮੰਗਦੀ ਆ, panth ਸਿਰ ਮੰਗਦਾ ਆ, ਤੇ ਅੱਜ ਵੀ ਲੋਕ ਬਾਈ ਉਹਨੇ ਰਾਹਾਂ ਤੇ ਖੜੇ ਨੇ, ਹਨਾ।
ਬਾਈ ਗੁਰੂ ਦੀ ਬਾਣੀ ਤੁਸੀਂ ਕਹਿੰਦੇ ਕਿ ਸਿਰ ਮੰਗਦੀ ਆ, ਪਰ ਗੁਰੂ ਦੀ ਬਾਣੀ ਤਾਂ ਇਹ ਵੀ ਕਹਿੰਦੀ ਆ ਆਪਣਾ ਧਰਮ ਦੇ ਵਿੱਚ ਪਰਪੱਕ ਹੋਵੋ। ਅੱਜ ਤਿੰਨ ਤਿੰਨ ਸਟੇਜਾਂ ਜਿਹੜੀਆਂ ਇੱਥੇ ਹੀ ਲੱਗੀਆਂ ਹੋਈਆਂ ਨੇ, ਲੱਗਦਾ ਨਹੀਂ ਕਿ ਇੱਕ ਸਟੇਜ ਹੋਣੀ ਚਾਹੀਦੀ ਸੀਗੀ? ਵੰਡੀਆਂ ਪਾਉਣ ਦਾ ਕੰਮ ਸੈਂਟਰ ਦਾ ਹੈਗਾ ਤੇ ਤੁਸੀਂ ਤੁਹਾਨੂੰ ਲੱਗਦਾ ਕਿ ਤੁਸੀਂ ਵੀ ਉਸੇ ਵੰਡੀ ਦਾ ਹੀ ਸ਼ਿਕਾਰ ਹੋ ਰਹੇ ਹੋ?
ਨਹੀਂ ਬਾਬਾ ਜੀ, ਸਟੇਜਾਂ ਤਾਂ ਦਸ ਦੀ ਜਗ੍ਹਾ ਤਿੰਨ ਸੀਗੀਆਂ ਨਾ, ਤੀਹ ਹੋਣੀ ਚਾਹੀਦੀ ਆ।
ਕਿਉਂ ਹੋਣੀ ਚਾਹੀਦੀ?
ਠੀਕ ਹੈ ਨਾ, ਪਰ ਹੋਣੀਆਂ ਇੱਕ ਫਲਸਫੇ ਤੇ ਚਾਹੀਦੀਆਂ ਨੇ, ਇਕੱਠੇ ਹੋ ਕੇ ਹੋਣੀਆਂ ਚਾਹੀਦੀਆਂ ਨੇ। ਉੱਧਰ ਵੀ ਪੰਥ ਦੀ ਗੱਲ ਹੋਵੇ, ਪੰਥ ਨੂੰ ਬਚਾਉਣ ਦੀ, ਹੈ ਨਾ, ਠੀਕ ਹੈ ਨਾ, ਤੇ ਇੱਧਰ ਵੀ ਗੱਲ ਹੁੰਦੀ ਹੈ ਪੰਥ ਨੂੰ ਪੰਜਾਬ ਨੂੰ ਬਚਾਉਣ ਦੀ ਹੋਵੇ। ਜਿਵੇਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸੀਗੀਆਂ ਨਾ, ਜਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਫਿਰ ਇਕੱਠੇ ਹੋ ਜਾਣਾ ਚਾਹੀਦਾ ਸੀ।
ਤੁਹਾਨੂੰ ਕਿਉਂ ਲੱਗਦਾ ਬਈ ਪੰਥ ਨੂੰ ਬਚਾਉਣਾ ਚਾਹੀਦਾ? ਪੰਥ ਦਾ ਬਚਿਆ ਹੋਇਆ, ਉਧਰੋਂ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਅਸੀਂ ਪੰਥ ਨੂੰ ਬਚਾਉਣਾ।
ਹਾਂ, ਪੰਥ ਉਹ ਪਤਾ ਕੀ ਗੱਲ ਹੈ ਨਾ ਬਾਈ, ਹੈ ਨਾ, ਜੇ ਉਹ ਪੰਥ ਨੂੰ ਬਚਾਉਂਦੇ ਨਾ ਤਾਂ ਅੱਜ ਆਹ ਹਾਲਾਤ ਨਹੀਂ ਹੋਣੇ ਸੀਗੇ ਮੁੰਡਿਆਂ ਦੇ ਸਾਡੇ ਦੇ, ਜਿਹੜੇ ਅੱਜ ਪ੍ਰਵਾਸ ਚੱਲਿਆ ਹੋਇਆ ਨਾ ਬਾਹਰ ਨੂੰ। ਆਹ ਗੁਲਾਮੀ, ਅਸੀਂ ਕਿਸੇ ਦੇ ਗੁਲਾਮੀ, ਅਸੀਂ ਉਹ ਰਾਜ ਮਾਣ ਕੇ ਆਏ ਮਹਾਰਾਜਾ ਰਣਜੀਤ ਸਿੰਘ ਦਾ ਵੀ ਸਾਡੇ ਗੋਰੇ ਆ ਕੇ ਇੱਥੇ ਨੌਕਰੀਆਂ ਕਰਦੇ ਹੁੰਦੇ, ਅੱਜ ਅਸੀਂ ਉਹਨਾਂ ਦੀ ਨੌਕਰੀਆਂ ਕਰਨ ਜਾ ਰਹੇ ਨੇ। ਜਿਹੜੇ ਅੱਜ ਕਹਿੰਦੇ ਨੇ ਅਸੀਂ ਪੰਥ ਸਾਂਭਿਆ ਹੋਇਆ, ਉਹ ਕਰਨ ਨੂੰ ਕੁਝ ਵੀ ਕਰ ਸਕਦੇ ਸੀਗੇ। ਉਹ ਅੱਜ ਸਾਡੇ ਬੱਚੇ ਵੱਡੇ ਵੱਡੇ ਵਿਗਿਆਨਿਕ ਹੋਣੇ ਸੀਗੇ, ਵੱਡੇ ਵੱਡੇ ਪਾਇਲਟ ਹੋਣੇ ਸੀਗੇ, ਹਨਾ, ਸਾਰੇ ਖੇਤਰਾਂ 'ਚ ਹੋਣੇ ਸੀਗੇ। ਅੱਜ ਅੱਜ ਅਸੀਂ ਰਾਜਨੀਤੀ 'ਚ ਵੀ ਐਡੇ ਵੱਡੇ ਹੁੰਦੇ ਵੀ ਅਸੀਂ ਦੇਸ਼ ਦੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਨੂੰ ਵੀ ਹੱਥ ਪਾਇਆ ਹੁੰਦਾ, ਪੰਥ ਨੇ ਪਾਇਆ ਹੁੰਦਾ, ਪੰਥ ਦੇ ਸਿਰ ਤੇ ਅਕਾਲ ਤਖਤ ਤੇ ਜਿਹੜਾ ਚੱਲਿਆ ਹੁੰਦਾ। ਜੇ ਸਾਡੇ ਬੱਚੇ ਨੂੰ ਅੱਗੇ ਲੈ ਕੇ ਆਉਂਦੇ ਆ ਨਾ, ਸਾਡੇ ਬੱਚਿਆਂ ਨੂੰ ਤਾਂ ਹੋਰੇ ਰਾਹ ਤੋਰਿਆ ਨੇ, ਘਾਣ ਕੀਤਾ ਗਿਆ।
ਨਹੀਂ, ਪੰਥ ਨੂੰ ਕਿਹੜੇ ਫਲਸਫੇ ਤੇ ਚੱਲਣਾ ਚਾਹੀਦਾ? ਕੁਰਸੀ ਵਾਲੇ ਫਲਸਫੇ ਤੇ ਚੱਲਣਾ ਚਾਹੀਦਾ ਜਾਂ ਗੁਰਬਾਣੀ ਨੂੰ ਪ੍ਰਚਾਰਨ ਵਾਲੇ ਫਲਸਫੇ ਤੇ ਚੱਲਣਾ ਚਾਹੀਦਾ?
ਦੋਨਾਂ ਤੇ ਚੱਲਣਾ ਚਾਹੀਦਾ, ਮੀਰੀ ਤੇ ਪੀਰੀ ਦੋਨਾਂ ਸਿਧਾਂਤਾਂ ਤੇ ਚੱਲਣਾ ਚਾਹੀਦਾ ਬਾਬਾ ਜੀ। ਇੱਥੇ ਤੇ ਵੀ ਰਾਜ ਬਿਨਾਂ ਨਾ ਧਰਮ ਚੱਲਿਆ ਹੈ, ਧਰਮ ਬਿਨਾਂ ਸਭ ਦਲੇ ਮਿਲਿਆ ਹੈ। ਰਾਜ ਵੀ ਜ਼ਰੂਰੀ ਹੈ ਭਾਈ, ਰਾਜ ਨਾਲ ਹੀ ਧਰਮ ਚੱਲਦੇ ਨੇ, ਠੀਕ ਹੈ, ਤੇ ਸਾਰੀ ਚੀਜ਼ਾਂ ਜ਼ਰੂਰੀ ਹੈ, ਸਾਰੀ ਚੀਜ਼ 'ਚ ਹਿੱਸਾ ਲੈਣਾ ਚਾਹੀਦਾ। ਜੇ ਇਹ ਚੱਜ ਦੇ ਹੁੰਦੇ ਨਾ, ਜਿਹੜੀ ਰਵਾਇਤੀ ਪਾਰਟੀਆਂ ਸੀਗੀਆਂ, ਪੁਰਾਣੀਆਂ ਪਾਰਟੀਆਂ ਸੀਗੀਆਂ, ਅੱਜ ਆਹ ਹਾਲਾਤ ਨਹੀਂ ਹੋਣੇ ਸੀਗੇ ਸਾਡੇ, ਠੀਕ ਹੈ ਨਾ। ਅੱਜ ਖੇਤੀ ਪਿੱਛੇ ਅਸੀਂ ਬਾਬੇ ਨਾਨਕ ਦੀ ਖੇਤੀ ਹੈ ਜਿਹੜੀ, ਹੈ ਨਾ, ਤੁਸੀਂ ਦੇਖਿਆ ਨਹੀਂ ਅਸੀਂ ਐਮ ਐਸ ਪੀ ਦੀ ਲੜਾਈ ਲੜਦੇ ਸੀ ਹੁਣੇ, ਠੀਕ ਹੈ, ਤੇ ਕੀ ਕਰਿਆ ਭਗਵੰਤ ਮਾਨ ਨੇ? ਸਾਰਾ ਧਰਨਾ ਚੱਕ ਕੇ ਪਾਸੇ ਕਰਤਾ। ਕਿਹਨੂੰ ਬਚਾਉਣ ਵਾਸਤੇ ਸੀਗੇ?
ਪਰ ਉਹ ਤਾਂ ਕਹਿ ਰਹੇ ਆ ਸਾਰੀਆਂ ਮੰਗਾਂ ਨੇ ਜਿਹੜੀਆਂ ਕੇਂਦਰ ਦੇ ਨਾਲ ਸੰਬੰਧਿਤ ਆ, ਜਿਹੜੀਆਂ ਸਾਡੇ ਨਾਲ, ਅਸੀਂ ਅੱਜ ਵੀ ਕਹਿੰਦੇ ਸਾਡੇ ਨਾਲ ਆ ਕੇ ਬੈਠੋ, ਟੇਬਲ ਟਾਕ ਤੇ ਬੈਠੋ, ਅਸੀਂ ਸਾਰੇ ਮਸਲੇ ਹੱਲ ਕਰਾਂਗੇ।
ਹਾਂ ਹਾਂ ਯਾਰ, ਇਹ ਗੱਲਾਂ ਨਾਲ ਥੋੜ੍ਹੇ ਹੋਇਆ ਕਰਦਾ। ਫਿਰ ਅਸੀਂ ਲੜਾਈ ਤੁਹਾਡੇ ਨਾਲ ਥੋੜ੍ਹੀ ਲੜ ਰਹੇ ਸੀਗੇ, ਅਸੀਂ ਵੀ ਤਾਂ ਕੇਂਦਰ ਨਾਲ ਲੜ ਰਹੇ ਸੀਗੇ। ਤੁਸੀਂ ਕਹਿੰਦੇ ਵੀ ਭਾਈ ਪੰਜਾਬ ਦੀ ਸਰਹੱਦ ਉੱਤੇ ਤੁਸੀਂ ਆ ਬੈਰੀਕੇਡ ਲਾਏ ਹੋਏ ਨੇ, ਇੰਨੀ ਕੁ ਪਾਵਰ ਨਹੀਂ ਹੈਗੀ ਸੀ ਬੈਰੀਕੇਡ ਸਾਈਡ ਤੇ ਕਰਦੇ, ਅਸੀਂ ਲੰਘ ਜਾਣਾ ਸੀ ਉੱਥੋਂ। ਅਸੀਂ ਕਿਹੜਾ ਵੀ ਉੱਥੇ ਬੈਠਣ ਆਏ ਸੀਗੇ ਬਾਰਡਰਾਂ ਦੇ ਉੱਤੇ, ਹਨਾ। ਸਾਨੂੰ ਰੋਕਿਆ ਤਾਂ ਸਰਕਾਰਾਂ ਨੇ ਸੀ, ਬੀਜੇਪੀ ਸਰਕਾਰ ਨੇ, ਤੁਸੀਂ ਖੇਲੇ ਉਹਨਾਂ ਦੇ ਹੱਥਾਂ 'ਚ, ਠੀਕ ਹੈ। ਜਿਹੜਾ ਧਰਨਾ ਬੀਜੇਪੀ ਚੁਕਾਉਣ ਦੀ ਸਾਰੇ ਦੇਸ਼ 'ਚ ਬਾਤ ਜਾਣੀ ਸੀਗੀ, ਹਨਾ, ਇਹਨੇ ਕੀ ਕਰਿਆ? ਭਗਵੰਤ ਮਾਨ ਨੂੰ ਵਰਤ ਕੇ ਚੁਕਵਾ ਨਹੀਂ ਕਰਨਾ। ਅਸੀਂ ਤਾਂ ਮਾਣਿਆ ਹੋਇਆ ਬਾਣੀ ਦੇ ਸਿਰ ਦੇ ਉੱਤੇ ਅਕਾਲ ਤਖਤ ਨੂੰ ਸਮਰਪਿਤ ਹੋ ਗਏ, ਠੀਕ ਹੈ, ਮਾਣਿਆ ਹੋਇਆ ਰਾਜ, ਤੇ ਫਿਰ ਰਾਜ ਦੀ ਗੱਲ ਤਾਂ ਭਾਈ ਕਰਾਂਗੇ।
ਪਰ ਉਧਰ ਸੁਖਬੀਰ ਸਿੰਘ ਬਾਦਲ ਦੁਬਾਰੇ ਫਿਰ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਇੱਥੇ ਉਹਨਾਂ ਨੇ ਵੀ ਕਾਨਫਰੰਸ ਕੀਤੀ ਆ। ਉਹ ਕਹਿੰਦੇ ਕਿ ਸਾਡੇ ਬਾਪੂ ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਦੇ ਲਈ ਬੜਾ ਕੁਝ ਦਿੱਤਾ, ਬੜੀਆਂ ਕੁਰਬਾਨੀਆਂ ਕੀਤੀਆਂ, ਕਿਸਾਨਾਂ ਦੇ ਲਈ ਟਿਊਬਵੈੱਲ ਪੰਜਾਬ ਦੇ ਵਿੱਚ ਲੈ ਕੇ ਆਏ। ਜਦੋਂ ਟਿਊਬਵੈੱਲ ਪੰਜਾਬ ਦੇ ਵਿੱਚ ਗਿਣਤੀ ਦੇ ਵਿੱਚ ਹੁੰਦੀਆਂ ਸੀਗੀਆਂ, ਉਦੋਂ ਢਾਈ ਲੱਖ ਟਿਊਬਵੈੱਲ ਲਵਾਈ। ਉੱਨੀ ਸੌ ਅੱਸੀ ਪਚਾਸੀ ਦੀ ਗੱਲ ਕਰ ਰਹੇ ਆ ਉਹ ਕਿ ਸਭ ਤੋਂ ਵੱਧ ਕੰਮ ਤਾਂ ਮੇਰੇ ਬਾਪੂ ਨੇ ਕੀਤਾ ਪੰਥ ਦੇ ਲਈ।
ਨਹੀਂ ਫਿਰ ਸਰਕਾਰਾਂ 'ਚ ਨਹੀਂ ਸੀਗੇ ਤੁਸੀਂ, ਵੋਟਾਂ ਨਹੀਂ ਪਾਈਆਂ ਸੀਗੀਆਂ ਲੋਕਾਂ ਨੇ, ਵੋਟਾਂ ਪਾਈਆਂ ਸੀਗੀਆਂ ਤਾਂ ਹੀ ਤਾਂ ਕੰਮ ਕਰੇ ਨੇ, ਜਾਂ ਮਾੜੇ ਮੋਟੇ ਕਰੇ ਵੀ ਹੈਗੇ ਨੇ। ਪਰ ਤੁਸੀਂ ਇਹ ਤਾਂ ਦੇਖੋ ਵੀ ਸਾਡੀ ਕੌਮ 'ਚ ਕੈਪੇਬਿਲਿਟੀ ਕਿੰਨੀ ਸੀਗੀ ਸਾਡੇ ਨੌਜਵਾਨਾਂ 'ਚ। ਅੱਜ ਸਾਡਾ ਬੱਚਾ ਇੱਕ ਅੰਗਰੇਜ਼ੀ ਲੈਂਗੁਏਜ ਪੜ੍ਹ ਕੇ ਹੈ ਬਾਹਰ ਚਲਿਆ ਜਾਂਦਾ ਆ, ਠੀਕ ਹੈ। ਇੱਥੇ ਇੱਥੇ ਤਾਂ ਕੋਈ ਐਡੀ ਬਚਪਨ ਤੋਂ ਪੰਜਾਬ ਦੇ ਸਕੂਲ 'ਚ ਦੱਸੋ ਕਿਹੜੇ 'ਚ ਤੁਹਾਨੂੰ ਬਚਪਨ ਤੋਂ ਅੰਗਰੇਜ਼ੀ ਪੜ੍ਹਾਈ ਜਾਂਦੀ ਹੈ? ਕਿਤੇ ਵੀ ਨਹੀਂ ਪੜ੍ਹਾਈ ਜਾਂਦੀ। ਉਹ 'ਚ ਕੈਪੇਬਿਲਿਟੀ ਦੇਖੋ ਪੜ੍ਹਨ ਦੀ, ਸਿੱਖਣ ਦੀ ਕਿੰਨੀ ਹੈ ਨਾ। ਉਹ ਆਈਲੈਟਸ ਦਾ ਇੰਨਾ ਔਖਾ ਪੇਪਰ ਪਾਸ ਕਰਕੇ ਬਾਹਰ ਚਲਿਆ ਜਾਂਦਾ ਹੈ ਨਾ।
ਵੀ ਉਹਨਾਂ ਦੀ ਤੁਸੀਂ ਉਹ ਤੁਸੀਂ ਜਿਹੜੀ ਰਗ ਫੜਨੀ ਸੀਗੀ ਨੌਜਵਾਨੀ ਦੀ, ਹੈ ਨਾ, ਜਿਵੇਂ ਉਹਨਾਂ ਨੂੰ ਵੱਡੇ ਵੱਡੇ ਸਕੂਲ ਦੇ ਕੇ, ਠੀਕ ਹੈ, ਬਹੁਤ ਇੰਸਟੀਚਿਊਟ ਹੈ ਨਾ, ਚਾਹੇ ਡਾਕਟਰੀ ਵਾਲੇ ਹੋ ਗਏ, ਚਾਹੇ ਇੰਜੀਨੀਅਰਿੰਗ ਵਾਲੇ ਹੋ ਗਏ, ਚਾਹੇ ਵਿਗਿਆਨਿਕ ਵਾਲੇ ਹੋ ਗਏ, ਹੈ ਨਾ, ਤੁਸੀਂ ਬਹੁਤ ਅੱਗੇ ਲੈ ਕੇ ਜਾ ਸਕਦੇ। ਖੇਤੀ ਵਾਲੇ ਪਾਸੇ ਤੁਸੀਂ, ਖੇਤੀ ਵਾਲੇ ਪਾਸੇ ਤੁਸੀਂ ਟਿਊਬਵੈਲਾਂ ਦਾ ਕੀ ਕਰਾਂਗੇ ਆਪਾਂ?
ਹੂੰ ਟਿਊਬਵੈਲ ਹੋਣੇ ਚਾਹੀਦੇ, ਚਾਹੁੰਦੇ ਆ ਕਿਸਾਨ ਕਿ ਟਿਊਬਵੈਲ ਹੋਣੀਆਂ ਚਾਹੀਦੀਆਂ?
ਠੀਕ ਹੈ, ਕੋਈ ਮਾਡਲ ਤਾਂ ਤੁਸੀਂ ਸਾਨੂੰ ਖੇਤੀ ਵਾਲਾ ਅੱਜ ਤੱਕ ਦਿੱਤਾ ਨਹੀਂ ਹੈਗਾ। ਨਹੀਂ, ਟਿਊਬਵੈਲ ਟਿਊਬਵੈਲ ਬਿਨਾਂ ਕਿਵੇਂ ਕੰਮ ਚੱਲਦਾ ਬਾਬਾ ਜੀ? ਨਹਿਰੀ ਪਾਣੀ ਹੋਣਾ ਚਾਹੀਦਾ, ਟਿਊਬਵੈਲ ਵੀ ਹੋਣੇ ਚਾਹੀਦੇ ਨੇ, ਹੈ ਨਾ, ਸਭ ਕੁਝ ਹੋਣਾ ਚਾਹੀਦਾ, ਤਾਂ ਹੀ ਤਾਂ ਖੇਤੀ ਹੋਊਗੀ, ਹੈ ਨਾ। ਪਰ ਅਸੀਂ ਕੀ ਚਾਹੁੰਦੇ ਆ, ਇਹ ਕਹਿੰਦੇ ਨੇ ਵੀ ਝੋਨੇ ਕਰਕੇ ਪਾਣੀ ਘੱਟ ਹੁੰਦਾ ਹੈ, ਝੋਨੇ ਕਰਕੇ ਝੋਨੇ ਦਾ ਇੰਜਾਮ ਲਾਉਂਦੇ ਨੇ। ਕਰ ਦੋ ਝੋਨੇ ਨੂੰ ਬੰਦ ਭਾਈ, ਜਿਹੜੀ ਝੋਨੇ ਦੀ ਥਾਂ ਫਸਲ ਹੁੰਦੀ ਆ, ਹੁਣ ਸਾਨੂੰ ਅੱਸੀ ਹਜ਼ਾਰ ਰੁਪਏ ਬਣਦਾ ਝੋਨੇ ਦੀ ਫਸਲ ਜੋ ਹੈ ਨਾ, ਜੇ ਕੋਈ ਸਾਡੀ ਫਸਲ ਪੰਜ ਕੁਇੰਟਲ ਨਿਕਲਦੀ ਆ, ਜੇ ਦੋ ਹਿਸਾਬ ਨਾਲ ਰੇਟ ਵੀ ਸਾਡਾ ਅੱਸੀ ਹਜ਼ਾਰ ਰੁਪਏ ਮਿਲ ਜਾਣ, ਅਸੀਂ ਬੰਦ ਕਰ ਦਾਂਗੇ ਭਾਈ ਇਹਨੂੰ। ਗੱਲ ਤਾਂ ਸਾਰੀ ਸਰਵਾਈਵ ਕਰਨ ਦੀ ਆ। ਹੁਣ ਅਸੀਂ ਕਣਕ ਝੋਨਾ ਕਿਉਂ ਕਰਦੇ ਆ? ਇਹ 'ਚ ਸਾਨੂੰ ਦੋ ਪੈਸੇ ਬਚ ਜਾਂਦੇ ਨੇ, ਠੀਕ ਹੈ ਨਾ।
ਹੂੰ ਬਈ ਇੱਕ ਗੱਲ ਇਹ ਵੀ ਕੀਤੀ ਜਾਂਦੀ ਹੈ, ਕਿਸਾਨ ਨੇ ਆਪਣੇ ਨਿੱਜੀ ਹਿੱਤਾਂ ਦੇ ਲਈ ਜਿਹੜੀਆਂ ਸਾਨੂੰ ਕੁਦਰਤ ਨੇ ਵਡਿਆਈ ਦਿੱਤੀ ਸੀ, ਨਿਆਮਤਾਂ ਦੇ ਨਾਲ ਬਖਸ਼ਿਆ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਿਵਸ ਰਾਤ ਦੁਇ ਦਾਈ ਦਾਇਆ ਖੇਲਾ ਸਗਲ ਜਗਤ।
ਹੂੰ ਮਾਤਾ ਖੇਲੇ ਸਕ ਜਾ
ਕਹਿੰਦੇ ਕਿਸਾਨ ਨੇ ਆਪਣੇ ਨਿੱਜੀ ਹਿੱਤ ਦੇ ਲਈ ਕੁਦਰਤ ਦੀ ਨਿੱਕੀ ਗੋਦ ਦਾ ਨੁਕਸਾਨ ਕੀਤਾ, ਸਿੱਧੀ ਟੱਕਰ ਆ ਜਿਹੜੀ ਕੁਦਰਤ ਦੇ ਨਾਲ ਲਈ ਆ, ਚਾਹੇ ਉਹ ਹੜ੍ਹ ਦੇ ਰੂਪ ਦੇ ਵਿੱਚ, ਕੁਦਰਤ ਨੇ ਹਿਸਾਬ ਜ਼ਰੂਰ ਲਿਆ।
ਨਹੀਂ
ਫਿਰ ਇਹ ਸਵੀਕਾਰ ਕਰਦੇ ਕੋਈ ਕਿਸਾਨ ਨੇ ਨੁਕਸਾਨ ਕੀਤਾ?
ਨਹੀਂ ਕਰਦੇ ਬਿਲਕੁਲ ਨਹੀਂ, ਬਿਲਕੁਲ ਵੀ ਨਹੀਂ। ਅਸੀਂ ਕਿਵੇਂ ਕਰਿਆ? ਅਸੀਂ ਕੌਣ ਸੀਗਾ ਹਰਿਤ ਕ੍ਰਾਂਤੀ ਲੈ ਕੇ ਆਉਣ ਵਾਲੇ?
ਹੂੰ
ਅਸੀਂ ਤਾਂ ਬਲਦਾਂ ਨਾਲ ਬੀਜਣ ਵਾਲੇ ਲੋਕ ਸੀਗੇ, ਠੀਕ ਹੈ।
ਹੂੰ
ਸਾਨੂੰ ਅਸੀਂ ਤਾਂ ਥੋੜ੍ਹੇ ਜਿਹੇ ਦਾਣੇ ਹੁੰਦੇ ਸੀਗੇ, ਉਹਦੇ 'ਚ ਗੁਜ਼ਾਰੇ ਕਰਨ ਵਾਲੇ ਲੋਕ ਸੀਗੇ, ਬਾਣੀ ਪੜ੍ਹਦੇ ਸੀਗੇ, ਖੇਤੀ ਕਰਦੇ ਸੀਗੇ, ਕਿਉਂਕਿ ਖੇਤੀ ਜਿਹੜੀ ਹੈਗੀ ਆ ਉਹ ਸੱਚਖੰਡ ਜਾਣ ਦਾ ਰਾਹ, ਖੇਤੀ ਕਰੋ, ਨਾਮ ਜਪੋ, ਪਰਿਵਾਰ ਨੂੰ ਪਾਲੋ।
ਹੂੰ
ਅਸੀਂ ਆਪਣਾ ਵਧੀਆ ਗੁਜ਼ਾਰਾ ਕਰ ਰਹੇ ਸੀਗੇ। ਦੇਸ਼ ਭੁੱਖਾ ਮਰਦਾ ਸੀਗਾ, ਤੁਸੀਂ ਲੈ ਕੇ ਆਏ ਜ਼ਹਿਰ, ਤੁਸੀਂ ਲੈ ਕੇ ਆਏ ਯੂਰੀਆ, ਤੁਸੀਂ ਖੇਤਾਂ ਨੂੰ ਆਦਤਾਂ ਪਾਈਆਂ ਨੇ, ਸਾਰੇ ਦੀ ਪਾਈਆਂ ਸਰਕਾਰਾਂ ਨੇ ਪਾਈਆਂ ਨੇ।
ਹੂੰ ਹੂੰ
ਅਸੀਂ ਕਿਹੜੇ, ਸਾਨੂੰ ਕੀ ਪਤਾ ਸੀਗਾ ਯੂਰੀਆ ਕੀ ਚੀਜ਼ ਹੁੰਦਾ। ਸਾਨੂੰ ਤਾਂ ਹੁਣ ਜਾ ਕੇ ਜਿਹੜੀ ਹੁਣ ਜਿਹੜੀ ਨਾ ਨਾ ਨਾ, ਦੇਸ਼ ਦਾ ਢਿੱਡ ਭਰਨਾ ਸੀਗਾ ਤਾਂ ਲੈ ਕੇ ਆਏ ਆ।
ਪਰ ਉਹ ਕਹਿ ਰਿਹਾ ਸੀ ਕਿਸਾਨ ਦੀ ਇਨਕਮ ਵਧਾਉਣੀ ਸੀਗੀ ਤਾਂ ਲੈ ਕੇ ਆਏ ਆ। ਹੂੰ
ਜੇ ਅੱਜ ਵੀ ਨਾ ਹੁਣ ਦੇਖਿਆ ਨੀ ਕਣਕ ਕੀ ਰੇਟ ਨੂੰ ਵਿਕੀ ਹੈ ਪੰਤਾਲੀ ਪੰਤਾਲੀ ਸੌ ਰੁਪਏ ਨੂੰ ਵਿਕੀ ਹੈ ਕਿ ਨਹੀਂ?
ਹੂੰ
ਜੇ ਇਹ ਕਹਿੰਦੇ ਨੇ ਵੀ ਇੱਕ ਸਾਲ ਵੀ ਅਸੀਂ ਬੰਦ ਕਰ ਦਈਏ ਨਾ, ਇਹ ਜਿਹੜੇ ਪੰਜਾਹ ਪਰਸੈਂਟ ਕਹਿੰਦੇ ਆ ਅਸੀਂ, ਮਤਲਬ ਵੀ ਜਿਹੜਾ ਨਾ ਕਣਕ ਕਣਕ ਜਿਹੜੀ ਇਕਵੰਜਾ ਪਰਸੈਂਟ ਜਿਹੜੀ ਪੰਜਾਬ ਪੰਜਾਬ ਤੋਂ ਜਾਂਦੀ ਹੈ, ਚਾਹੇ ਕਿਤੇ ਵੀ ਹੁੰਦੀ ਹੋਵੇ ਸਾਰੇ ਦੇਸ਼ ਦੇ ਅੰਦਰ, ਪਰ ਜਿਹੜੀ ਪੂਰਤੀ ਕਰਦਾ ਪੰਜਾਬ, ਅੱਜ ਬੰਦ ਕਰਦੇ ਭੁੱਖੇ ਮਰ ਜਾਣਗੇ, ਠੀਕ ਹੈ ਨਾ।
ਹੂੰ ਹੂੰ
ਅਸੀਂ ਫੇਰ ਪੈਦਾ ਕਰਕੇ ਦਿੰਦੇ ਹਾਂ ਇਹਨਾਂ ਨੂੰ, ਹੈ ਨਾ।
ਹੂੰ
ਚੌਲਾਂ ਤੋਂ ਅੱਕੇ ਪਏ ਨੇ ਹਜੇ, ਠੀਕ ਹੈ, ਝੋਨੇ ਤੋਂ ਅੱਕੇ ਪਏ ਨੇ, ਹੈ ਨਾ, ਵੀ ਝੋਨਾ ਨਹੀਂ ਅਸੀਂ ਲੈਣਾ, ਠੀਕ ਹੈ। ਤੇ ਅਸੀਂ ਤਾਂ ਕਹਿੰਦੇ ਹਾਂ ਭਾਈ ਇਹ ਤਾਂ ਬਦਲ ਦੇ ਦਿਓ ਸਾਨੂੰ, ਠੀਕ ਹੈ।
ਹੂੰ
ਜਿਹੜੀ ਚੀਜ਼ ਯਾਰ ਮੈਨੂੰ ਮੈਨੂੰ ਪਤਾ ਵੀ ਮੈਂ ਜੇ ਝੋਨਾ ਬੰਦ ਕਰਤਾ ਵੀ ਮੇਰੇ ਤੋਂ ਪੁੱਗਣਾ ਹੀ ਨਹੀਂ ਹੈਗਾ ਸਿਸਟਮ, ਮੈਂ ਤਾਂ ਹੋਰ ਕਰਜ਼ੇ 'ਚ ਡੁੱਬ ਜਾਊਂ, ਪਹਿਲੇ ਬਥੇਰੇ ਡੁੱਬੇ ਹੋਏ ਅਸੀਂ ਤਾਂ, ਹੈ ਨਾ।
ਹੂੰ ਹੂੰ
ਤਾਂ ਕਰਕੇ ਥੋੜ੍ਹਾ ਜਿਹਾ ਆਈ ਚਲਾਈ ਚੱਲ ਰਹੀ ਹੈ ਇਹਦੇ ਅੰਦਰ। ਜੇ ਸੋਚਿਆ ਵੀ ਅਸੀਂ ਕੋਈ ਬਹੁਤ ਵੱਡੇ ਇਹਦੇ 'ਚ ਕਮਾਈਆਂ ਕਰ ਰਹੇ, ਵੱਡੀਆਂ ਕਮਾਈਆਂ ਨੇ, ਤਾਂ ਹੀ ਤਾਂ ਅਸੀਂ ਐਮ ਐਸ ਪੀ ਦੀ ਲੜਾਈ ਲੜਦੇ ਸੀਗੇ।
ਜੀ।
ਜਿਹੜੇ ਸੁਖਬੀਰ ਬਾਦਲ ਉਹਨੇ ਕਹਿੰਦੇ ਨੇ ਵੀ ਅਸੀਂ ਖੇਤੀ ਵਾਸਤੇ ਕੀਤਾ, ਵੀ ਖੇਤੀ ਵਾਸਤੇ ਕਰਨਾ ਸੀ ਤਾਂ ਐਮ ਐਸ ਪੀ ਵਾਲਾ ਕਰਦੇ, ਹੋਰ ਸਟੇਟਾਂ ਨੇ ਵੀ ਤਾਂ ਕਰਿਆ ਹੋਇਆ, ਉਹ ਵੀ ਤਾਂ ਬੋਨਸ ਦੇ ਰੂਪ ਦੇ ਅੰਦਰ ਦਿੰਦੇ ਨੇ, ਠੀਕ ਹੈ।
ਹੂੰ ਹੂੰ ਹੂੰ
ਬਹੁਤ ਸਿਸਟਮ ਹੈ, ਤੁਸੀਂ ਕਰਦੇ ਆਪਣਾ ਪੰਜਾਬ ਦੇ ਅੰਦਰ ਪੈਂਤੀ ਸੌ ਰੁਪਏ ਥੋੜ੍ਹੀ ਰਾਜ ਸਰਕਾਰਾਂ ਦਿੰਦੀ, ਥੋੜ੍ਹੀ ਪੱਚੀ ਸੌ ਜਾਂ ਉੱਥੋਂ ਦਿੰਦੇ ਨੇ, ਹਜ਼ਾਰ ਤੁਸੀਂ ਦਿੰਦੇ ਹੈ ਨਾ।
ਜੀ।
ਅੱਜ ਕਿਸਾਨ ਕਿੱਥੇ ਹੋਣਾ ਸੀਗਾ, ਪੰਜਾਬ ਕਿੱਥੇ ਹੋਣਾ ਸੀਗਾ, ਇਹਨਾਂ ਕੋਲ ਬਦਲ ਵੀ ਹੋਣਾ ਸੀਗਾ, ਇਹਨਾਂ ਕੋਲ ਕੋਲਡ ਸਟੋਰ ਵੀ ਨੇ, ਫੂਡ ਪ੍ਰੋਸੈਸਿੰਗ ਯੂਨਿਟ ਕਿੱਥੇ ਨੇ ਇੱਥੇ?
ਹੂੰ
ਦੱਸੋ ਸਾਨੂੰ, ਹੈ ਨਾ, ਵੀ ਜਿਹੜਾ ਸਾਡਾ ਫੂਡ ਹੁੰਦਾ ਉਹਨੂੰ ਅਸੀਂ ਪੈਕ ਕਰਕੇ ਕਿਵੇਂ ਭੇਜਦੇ ਹੈਗੇ? ਕੋਈ ਯੂਨਿਟ ਲਾਈ ਹੈ ਇਹਨਾਂ ਨੇ ਕਿਤੇ? ਕਿਤੇ ਵੀ ਨਹੀਂ ਲਾਇਆ। ਕਿਹੜੇ ਕਿੰਨੇ ਕੋਲਡ ਸਟੋਰ ਲਾਏ ਨੇ ਇਹਨਾਂ ਨੇ ਇੱਥੇ ਤੱਕ?
ਹੂੰ
ਜਿਹੜੀ ਚੀਜ਼ ਲਾਉਣ ਦੇ ਟਿਊਬਵੈੱਲ ਲਾਤਾ ਕਹਿੰਦਾ, ਟਿਊਬਵੈੱਲ ਨਾਲ ਕੀ ਹੋ ਜਾਊਗਾ? ਜਿਹੜੀ ਚੀਜ਼ਾਂ ਜਿੱਥੇ ਆਪਾਂ ਨੇ ਸਟੋਰ ਕਰਨੀ ਨੇ, ਉਹਦਾ ਉਹਦਾ ਤਾਂ ਸਾਡੇ ਕੋਲ ਕੁਝ ਵੀ ਨਹੀਂ ਹੈਗਾ।
ਹੂੰ
ਤਾਂ ਹੀ ਤਾਂ ਅਸੀਂ ਅੱਜ ਮੰਡੀਆਂ 'ਚ ਰੁਲਦੇ ਫਿਰਦੇ ਨੇ ਕਣਕ ਝੋਨੇ ਕਰਕੇ। ਜੇ ਅੱਜ ਸਾਡੇ ਕੋਲ ਹੁੰਦਾ ਇੱਥੇ ਕੋਲਡ ਸਟੋਰ ਕਿਸਾਨਾਂ ਨੂੰ ਦਿੱਤੇ ਹੁੰਦੇ, ਉਹ ਆਪਣੇ ਟਮਾਟਰ ਵੀ ਸਟੋਰ ਕਰਕੇ ਵੇਚਦੇ, ਆਪਣੀ ਸਬਜ਼ੀਆਂ ਵੀ ਸਟੋਰ ਕਰਕੇ ਵੇਚਦੇ, ਆਲੂਆਂ ਦੀ ਕਟਿੰਗ ਕਰਕੇ ਵੇਚਦੇ, ਫੂਡ ਪ੍ਰੋਸੈਸਿੰਗ ਯੂਨਿਟ ਦੇ ਅੰਦਰ ਸਭ ਕੁਝ ਕਰ ਸਕਦੀ। ਕਰਦਾ ਕਿਸੇ ਨੇ? ਤਿੰਨ ਸਾਲ ਹੋ ਗਏ ਭਗਵੰਤ ਮਾਨ ਨੂੰ, ਦੱਸੋ ਸਾਨੂੰ ਕੋਈ ਕੰਮ। ਤੁਸੀਂ ਆਪਣੇ ਮੂੰਹ ਤੋਂ ਦੱਸ ਦਿਓ ਵੀ ਕੀ ਕਰਿਆ ਇਹਨਾਂ ਨੇ ਖੇਤੀ ਵਾਸਤੇ।
ਧੰਨਵਾਦ ਬਾਈ ਜੀ ਸਮਾਂ ਦੇ ਸਮਾਂ ਦਿੱਤਾ। ਤਾਂ navdeep ਸਿੰਘ ਜਲਵੇੜਾ ਜਿਹੜਾ ਪੰਥਕ ਕਾਨਫਰੰਸ ਦੇ ਵਿੱਚ ਪਹੁੰਚੇ ਸੀ, ਤਾਂ ਇਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਅਸਲ ਦੇ ਵਿੱਚ ਮੁੱਦੇ ਹੈਗਾ, ਚਾਹੇ ਉਹ ਖਾਲਿਸਤਾਨ ਦੀ ਗੱਲ ਕੀਤੀ ਇਹਨਾਂ ਨੇ, ਐਮਐਸਪੀ ਦੀ ਗੱਲ ਕੀਤੀ ਆ, ਉਹ ਲਾਗੂ ਹੋਣੀ ਚਾਹੁੰਦੀ ਲਾਗੂ ਹੋਣੀ ਚਾਹੀਦੀ ਹੈ ਤੇ ਝੋਨਾ ਜਿਹੜਾ ਕਿਸਾਨ ਹੈ ਸਾਨੂੰ ਬਦਲ ਚਾਹੀਦਾ ਤੇ ਝੋਨਾ ਅਸੀਂ ਬੀਜਣਾ ਬਿਲਕੁਲ ਛੱਡ ਦੇਵਾਂਗੇ। ਇਹ ਹੁੰਦਾ ਕੀ ਹੈ ਇਸ ਸਮੇਂ ਦੇ ਗਰਭ ਦੇ ਵਿੱਚ ਗੱਲ ਜੁੜਦੇ ਹਾਂ nirpakh post ਦੇ ਨਾਲ।